ਉਤ ਹਰ ਲਿਓ ਨਾਰ ਰਿਪ ਸਤ ਹਰ। ਉਧਰ ਵਿਸ਼ਨੂੰ ਨੇ ਵੈਰੀ ਦੀ ਇਸਤਰੀ ਬ੍ਰਿੰਦਾ ਦਾ ਸੱਤ ਹਰ ਲਿਆ। ਇਤ ਸਿਵ ਭਇਓ ਤੇਜ ਦੇਬੀ ਕਰ। ਅਤੇ ਇੱਧਰ ਸ਼ਿਵ ਵੀ ਦੇਵੀ ਦੇ ਵਰ ਨਾਲ ਤੇਜ ਵਾਲਾ ਹੋ ਗਿਆ। ਛਿਨ ਮੋਹ ਕੀਓ ਅਸੁਰ ਕੋ ਨਾਸਾ। ਛਿਨ ਵਿੱਚ ਹੀ ਦੈਂਤ ਨੂੰ ਨਸ਼ਟ ਕਰ ਦਿੱਤਾ ਗਿਆ। ਨਿਰਖ ਰੀਝ ਭਟ ਰਹੇ ਤਮਾਸਾ। ਯੋਧੇ ਇਹ ਤਮਾਸ਼ਾ ਵੇਖ ਕੇ ਪ੍ਰਸੰਨ ਹੋ ਰਹੇ ਸਨ। ਜਲੰਧਰੀ ਤਾ ਦਿਨ ਤੇ ਨਾਮਾ। ਉਸ ਦਿਨ ਤੋਂ ਦੁਰਗਾ ਦਾ ਨਾਮ ਜਲੰਧਰੀ ਪੈ ਗਿਆ। ਜਪੋ ਚੰਡਿਕਾ ਕੋ ਸਭ ਜਾਮਾ। ਚੰਡਿਕਾ ਨੂੰ ਸਾਰੇ ਇਸ ਨਾਮ ਨਾਲ ਅੱਠੇ ਪਹਿਰ ਜਪੋ। ਤਾਂ ਤੇ ਹੋਤ ਪਵਿੱਤਰ ਸਰੀਰਾ। ਜਿਸ ਕਰਕੇ ਸਰੀਰ ਇਸ ਤਰ੍ਹਾਂ ਪਵਿੱਤਰ ਹੋ ਜਾਏਗਾ। ਜਿਮ ਨਾਏ ਜਲ ਗੰਗ ਗਹੀਰਾ। ਜਿਸ ਤਰ੍ਹਾਂ ਗੰਗਾ ਜਲ ਦੇ ਪ੍ਰਵਾਹ ਨਾਲ ਨਹਾਤਿਆਂ ਹੋ ਜਾਈਦਾ ਹੈ। ਤਾਂ ਤੇ ਕਹੀ ਨਾ ਰੁਦਰ ਕਹਾਣੀ। ਸ਼ਿਵ ਦੀ ਸਾਰੀ ਕਥਾ ਇਸ ਕਰਕੇ ਨਹੀਂ ਕਹੀ। ਗ੍ਰੰਥ ਬੜਨ ਕੀ ਚਿੰਤ ਪਛਾਨੀ। ਕਿਉਂਕਿ ਗ੍ਰੰਥ ਵਧਣ ਦੀ ਚਿੰਤਾ ਲੱਗੀ ਹੋਈ ਸੀ। ਤਾਂ ਤੇ ਕਥਾ ਥੋਰ ਹੀ ਪਾਸੀ। ਇਸ ਕਰਕੇ ਥੋੜੀ ਕਥਾ ਕਹੀ ਹੈ। ਨਿਰਖ ਭੂਲ ਕਬ ਕਰੋ ਨਾ ਹਾਸੀ। ਹੇ ਕਵੀ ਜਨੋ, ਕਿਧਰੇ ਕਿਸੇ ਭੁੱਲ ਵੇਖ ਕੇ ਹਾਸੀ ਨਾ ਕਰਨਾ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਜਲੰਧਰ ਅਵਤਾਰ ਬਾਰ੍ਹਵਾਂ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਜਲੰਧਰ ਅਵਤਾਰ ਬਾਰ੍ਹਵੇਂ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਬਿਸ਼ਨ ਅਵਤਾਰ ਕਥਨੰ। ਹੁਣ ਬਿਸ਼ਨ ਅਵਤਾਰ ਦਾ ਕਥਨ। ਸ਼੍ਰੀ ਭਗਵਤੀ ਜੀ ਸਹਾਇ। ਚੌਪਈ। ਅਬ ਮੈਂ ਗਨੋ ਬਿਸ਼ਨ ਅਵਤਾਰਾ। ਹੁਣ ਮੈਂ ਬਿਸ਼ਨ ਅਵਤਾਰ ਦਾ ਵਰਣਨ ਕਰਦਾ ਹਾਂ। ਜੈਸਕ ਧਰਿਓ ਸਰੂਪ ਮੁਰਾਰਾ। ਜਿਵੇਂ ਮੁਰਾਰੀ ਨੇ ਰੂਪ ਧਾਰਿਆ ਹੈ। ਵਿਆਕੁਲ ਹੋਤ ਧਰਨ ਜਬ ਭਾਰਾ। ਧਰਤੀ ਜਦੋਂ ਪਾਪਾਂ ਦੇ ਭਾਰ ਨਾਲ ਵਿਆਕੁਲ ਹੁੰਦੀ ਹੈ। ਕਾਲ ਪੁਰਖ ਪਹਿ ਕਰਤ ਪੁਕਾਰਾ। ਉਦੋਂ ਕਾਲ ਪੁਰਖ ਕੋਲ ਪੁਕਾਰ ਕਰਦੀ ਹੈ। ਅਸੁਰ ਦੇਵਤਨ ਦੇਤ ਭਜਾਈ। ਜਦੋਂ ਦੈਤ ਦੇਵਤਿਆਂ ਨੂੰ ਭਜਾ ਦਿੰਦੇ ਹਨ। ਛੀਨ ਲੇਤ ਭੂ ਕੀ ਠਕੁਰਾਈ। ਅਤੇ ਧਰਤੀ ਦੀ ਬਾਦਸ਼ਾਹੀ ਦੇਵਤਿਆਂ ਕੋਲੋਂ ਖੋਹ ਲੈਂਦੇ। ਕਰਤ ਪੁਕਾਰ ਧਰਨ ਭਰ ਭਾਰਾ। ਉਦੋਂ ਧਰਤੀ ਪਾਪਾਂ ਦੇ ਭਾਰ ਨਾਲ ਭਰ ਕੇ ਪੁਕਾਰ ਕਰਦੀ ਹੈ। ਕਾਲ ਪੁਰਖ ਤਬ ਹੋਤ ਕਿਰਪਾਰਾ।
ਅਤੇ ਕਾਲ ਪੁਰਖ ਧਰਤੀ ਉੱਤੇ ਕਿਰਪਾਲੂ ਹੁੰਦੇ ਹਨ। ਦੋਹਰਾ। ਸਭ ਦੇਵਨ ਕੋ ਅੰਸ ਲੈ ਤਤ ਆਪਨ ਠਹਿਰਾਏ। ਸਾਰੇ ਦੇਵਤਿਆਂ ਦੇ ਅੰਸ਼ ਲੈ ਕੇ ਕਾਲ ਪੁਰਖ ਉਸ ਵਿੱਚ ਆਪਣਾ ਤਤ ਠਹਿਰਾਉਂਦਾ ਹੈ। ਬਿਸਨ ਰੂਪ ਧਾਰ ਤਤ ਦਿਨ ਗ੍ਰਹਿ ਆਦਿਤ ਕੈ ਆਏ। ਅਤੇ ਵਿਸ਼ਨੂੰ ਦਾ ਰੂਪ ਧਾਰ ਕੇ ਆਦਿਤੀ ਦੇ ਘਰ ਉਸੇ ਦਿਨ ਪ੍ਰਗਟ ਹੁੰਦਾ ਹੈ। ਚੌਪਈ। ਆਨ ਹਰਤ ਪ੍ਰਿਥਵੀ ਕੋ ਭਾਰਾ। ਉਹ ਜਗਤ ਵਿੱਚ ਆ ਕੇ ਧਰਤੀ ਦਾ ਭਾਰ ਦੂਰ ਕਰਦਾ ਹੈ। ਬਹੁ ਬਿਧ ਅਸੁਰਨ ਕਰਤ ਸੰਘਾਰਾ। ਅਤੇ ਬਹੁਤ ਤਰ੍ਹਾਂ ਨਾਲ ਦੈਤਾਂ ਦਾ ਸੰਘਾਰ ਕਰਦਾ ਹੈ। ਭੂਮ ਭਾਰ ਹਰ ਸੁਰਪੁਰ ਜਾਈ। ਭੂਮੀ ਦਾ ਭਾਰ ਦੂਰ ਕਰਕੇ ਫਿਰ ਸੁਰਪੁਰੀ ਚਲਾ ਜਾਂਦਾ ਹੈ। ਕਾਲ ਪੁਰਖ ਮੋ ਰਹਿਤ ਸਮਾਈ। ਅਤੇ ਕਾਲ ਪੁਰਖ ਵਿੱਚ ਅਭੇਦ ਹੋਇਆ ਰਹਿੰਦਾ ਹੈ। ਸਕਲ ਕਥਾ ਜੋ ਛੋਰ ਸੁਨਾਊ। ਜੇ ਮੈਂ ਸਾਰੀ ਕਥਾ ਮੁੱਢ ਤੋਂ ਸੁਣਾਵਾਂ, ਬਿਸਨ ਪ੍ਰਬੰਧ ਕਹਿਤ ਸ਼ਰਮ ਪਾਊ, ਤਾਂ ਵਿਸ਼ਨੂੰ ਪ੍ਰਬੰਧ ਗ੍ਰੰਥ ਕਹਿਣ ਲਈ ਬਹੁਤ ਯਤਨ ਕਰਨਾ ਪਵੇਗਾ। ਤਾਂ ਤੇ ਥੋਰੀਐ ਕਥਾ ਪ੍ਰਕਾਸ਼ੀ। ਇਸ ਲਈ ਥੋੜੀ ਕਥਾ ਪ੍ਰਗਟ ਕੀਤੀ ਹੈ। ਰੋਗ ਸੋਗ ਤੇ ਰਾਖ ਅਬਿਨਾਸੀ। ਹੇ ਅਬਿਨਾਸੀ, ਮੇਰੀ ਰੋਗਾ ਸੋਗਾ ਤੋਂ ਰੱਖਿਆ ਕਰੋ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਤੇਰਵਾਂ ਬਿਸ਼ਨ ਅਵਤਾਰ ਸਮਾਪਤਮ। ਸਤ ਸੁਭਮ ਸਤ। ਇੱਥੇ ਬਚਿੱਤਰ ਨਾਟਕ ਗ੍ਰੰਥ ਤੇਰਵਾਂ ਬਿਸ਼ਨ ਅਵਤਾਰ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਮਧ ਕੈਟਬ ਬੰਧਨ ਕਥਨੰ। ਹੁਣ ਮਧ ਕੈਟਬ ਬੱਧ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਦੋਹਰਾ। ਕਾਲ ਪੁਰਖ ਕੀ ਦੇਹ ਮੋ ਕੋਟਕ ਬਿਸਨ ਮਹੇਸ਼। ਕਾਲ ਪੁਰਖ ਦੀ ਵਿਰਾਟ ਦੇਹ ਵਿੱਚ ਕਰੋੜਾਂ ਵਿਸ਼ਨੂੰ ਅਤੇ ਸ਼ਿਵ ਮਹੇਸ਼ ਹਨ। ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ। ਅਤੇ ਕਰੋੜਾਂ ਇੰਦਰ ਅਤੇ ਕਿਤਨੇ ਹੀ ਬ੍ਰਹਮਾ ਅਤੇ ਕਰੋੜਾਂ ਸੂਰਜ ਚੰਦਰਮਾ ਅਤੇ ਵਰੁਣ ਦੇਵਤੇ ਉਸ ਵਿੱਚ ਸਮਾਏ ਹੋਏ ਹਨ। ਚੌਪਈ। ਸਰਮਿਤ ਬਿਸਨ ਤਹਿ ਰਹਿਤ ਸਮਾਈ। ਅਵਤਾਰ ਲੈ ਕੇ ਥੱਕਿਆ ਹੋਇਆ ਵਿਸ਼ਨੂੰ ਉੱਥੇ ਸਮਾਇਆ ਰਹਿੰਦਾ ਹੈ। ਸਿੰਧ ਬਿੰਦ ਜਹ ਗਣਿਓ ਨਾ ਜਾਈ।
ਜਿੱਥੇ ਸਮੁੰਦਰ ਅਤੇ ਪਹਾੜ ਗਿਣੇ ਹੀ ਨਹੀਂ ਜਾ ਸਕਦੇ। ਸੇਸ ਨਾਗ ਸੇ ਕੋਟਿਕ ਤਹਾਂ, ਉੱਥੇ ਸ਼ੇਸ਼ਨਾਗ ਵਰਗੇ ਕਰੋੜਾਂ ਹਨ। ਸੋਵਤ ਸੈਨ ਸਰਬ ਕੀ ਜਹਾ, ਜਿੱਥੇ ਸੱਪ ਦੀ ਸੇਜਾ ਤੇ ਸੇਖ ਸ਼ਾਹੀ ਸੌਂਦਾ ਹੈ। ਸਹੰਸਰ ਸੀਸ ਤਬ ਧਰ ਤਨ ਜੰਗਾ, ਜਿਸ ਨੇ ਸਰੀਰ ਉੱਤੇ ਹਜ਼ਾਰਾਂ ਸਿਰ ਅਤੇ ਹਜ਼ਾਰਾਂ ਲੱਤਾਂ ਧਾਰਨ ਕੀਤੀਆਂ ਹੋਈਆਂ ਹਨ। ਸਹੰਸਰ ਪਾਵ ਕਰ ਸਹੰਸ ਅਪੰਗਾ, ਜਿਸ ਦੇ ਨਾ ਟੁੱਟਣ ਵਾਲੇ ਹਜ਼ਾਰਾਂ ਪੈਰ ਅਤੇ ਹਜ਼ਾਰਾਂ ਹੱਥ ਹਨ। ਸਹੰਸ ਰਾਸ਼ ਸੋਭਤ ਹੈ ਤਾਕੇ, ਉਸ ਦੇ ਸਰੀਰ ਤੇ ਹਜ਼ਾਰਾਂ ਅੱਖਾਂ ਸੁਸ਼ੋਭਿਤ ਹਨ। ਲక్ష్ਮੀ ਪਾਵ ਪਲੋਸਤ ਵਾਕੇ, ਅਤੇ ਲక్ష్ਮੀ ਉਹਨਾਂ ਦੇ ਪੈਰਾਂ ਨੂੰ ਪਲੋਸਦੀ ਹੈ। ਦੋਹਰਾ। ਮਦ ਕੀਟਬ ਕੇ ਬਧ ਨਮਿਤ ਜਾ ਦਿਨ ਜਗਤ ਮੁਰਾਰ। ਮਦ ਅਤੇ ਕੈਟਬ ਦੈਂਤਾਂ ਦੇ ਮਾਰਨ ਲਈ ਜਿਸ ਦਿਨ ਮੁਰਾਰੀ ਸੁਚੇਤ ਹੁੰਦਾ ਹੈ। ਸੋ ਕਬ ਸਿਆਮ ਤਾ ਕੋ ਕਹੈ ਚੌਦ ਸਵੋ ਅਵਤਾਰ। ਉਸ ਨੂੰ ਕਵੀ ਸ਼ਿਆਮ ਚੌਦਵਾਂ ਅਵਤਾਰ ਕਹਿੰਦਾ ਹੈ। ਚੌਪਈ। ਸ਼ਰਵਣ ਮੈਲ ਤੇ ਅਸੁਰ ਪ੍ਰਕਾਸ਼ਤ। ਸੇਖ ਛਾਈ ਦੇ ਕੰਨਾਂ ਦੀ ਮੈਲ ਤੋਂ ਮਦ ਅਤੇ ਕੈਟਬ ਦੈਂਤ ਪ੍ਰਗਟ ਹੋਏ। ਚੰਦ ਸੂਰਜਨ ਤੁਤੀਏ ਪ੍ਰਭਾਸਤ, ਮਾਨੋ ਚੰਦਰਮਾ ਅਤੇ ਸੂਰਜ ਚੜ੍ਹੇ ਹੋਣ। ਮਾਇਆ ਤਜਤ ਬਿਸਨ ਕਹੋ ਤਬ ਹੀ, ਤਦੋਂ ਹੀ ਮਾਇਆ ਵਿਸ਼ਨੂੰ ਨੂੰ ਛੱਡਦੀ ਹੈ। ਕਰਤ ਉਪਾਦ ਅਸੁਰ ਮਿਲ ਜਬ ਹੀ, ਜਦੋਂ ਦੈਂਤ ਇਕੱਠੇ ਹੋ ਕੇ ਉਪਦਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।